ਅੱਠ ਸਾਲਾ ਮਾਸੂਮ ਅਭਿਜੋਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਕਿਉਂਕਿ ਇਹ ਕਿਡਨੀਆਂ ਦੀ ਬਿਮਾਰੀ ਤੋਂ ਪੀੜਤ ਸੀ। ਕਾਫੀ ਮਹੀਨਿਆਂ ਤੋਂ ਜਿਹੜਾ ਇਸ ਬੱਚੇ ਦਾ ਇਲਾਜ ਚੱਲ ਰਿਹਾ ਸੀ, ਤਾਂ ਜਦੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਇਹ ਬੱਚਾ ਆਪਣੇ ਪਰਿਵਾਰ ਸਮੇਤ ਪਿੰਡ ਦੇ ਵਿੱਚ ਹੀ ਫਸ ਜਾਂਦਾ, ਤਾਂ ਕਈ ਪਿੰਡਾਂ ਦੀ ਕਨੈਕਟੀਵਿਟੀ ਜਿਹੜੀ ਆ ਟੁੱਟ ਜਾਂਦੀ ਹੈ, ਤਾਂ ਪਿੰਡ ਦੇ ਵਿੱਚ ਕੋਈ ਆਵਾਜਾਈ ਦਾ ਸਾਧਨ ਨਹੀਂ ਹੁੰਦਾ। ਤਾਂ ਬਾਲੀਵੁੱਡ ਅਦਾਕਾਰ ਸੋਨੂ ਸੂਦ ਦੀਆਂ ਟੀਮਾਂ ਦੇ ਵੱਲੋਂ ਇਸ ਬੱਚੇ ਨੂੰ ਜਿਹੜਾ ਰੈਸਕਿਊ ਕੀਤਾ ਜਾਂਦਾ ਹੈ। ਰੈਸਕਿਊ ਕਰਨ ਤੋਂ ਬਾਅਦ ਇਸ ਬੱਚੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਇਸ ਬੱਚੇ ਦਾ ਜਿਹੜਾ ਕਿਡਨੀਆਂ ਦਾ ਇਲਾਜ ਜਿਹੜਾ ਮੁੜ ਤੋਂ ਸ਼ੁਰੂ ਕਰਵਾਇਆ ਜਾਂਦਾ। ਤਾਂ ਜਦੋਂ ਇਹ ਬੱਚਾ ਪਿੰਡ ਦੇ ਵਿੱਚ ਹੜ੍ਹ ਦੀ ਸਥਿਤੀ ਦੇ ਵਿੱਚ ਫਸ ਜਾਂਦਾ ਸੀ ਤਾਂ ਇਹ ਇਲਾਜ ਤੋਂ ਵਾਂਝਾ ਰਹਿ ਜਾਂਦਾ, ਜਿਸ ਤੋਂ ਬਾਅਦ ਇਸ ਦੀ ਸਿਹਤ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਪਰ ਜਦੋਂ ਸੋਨੂ ਸੂਦ ਦੀ ਟੀਮ ਦੇ ਵੱਲੋਂ ਇਸ ਬੱਚੇ ਨੂੰ ਰੈਸਕਿਊ ਕੀਤਾ ਜਾਂਦਾ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਤਾਂ ਮੁੜ ਤੋਂ ਇਸ ਦਾ ਇਲਾਜ ਜਿਹੜਾ ਹੈ ਉਹ ਸ਼ੁਰੂ ਕਰਵਾਇਆ ਜਾਂਦਾ ਤੇ ਇਸ ਦੀ ਸਿਹਤ ਦੇ ਵਿੱਚ ਵੀ ਜਿਹੜਾ ਕਾਫੀ ਸੁਧਾਰ ਹੁੰਦਾ। ਤਾਂ ਜਦੋਂ ਇਹ ਖਬਰ ਸਰਕਾਰ ਤੱਕ ਪਹੁੰਚਦੀ ਹੈ ਤਾਂ ਸਰਕਾਰ ਦੇ ਵੱਲੋਂ ਵੀ ਇਸ ਬੱਚੇ ਦੀ ਕਾਫੀ ਮਦਦ ਕੀਤੀ ਜਾਂਦੀ ਹੈ, ਪਰਿਵਾਰ ਦਾ ਕਾਫੀ ਸਹਿਯੋਗ ਕੀਤਾ ਜਾਂਦਾ ਹੈ। ਤਾਂ ਪੰਜਾਬ ਸਰਕਾਰ ਦੇ ਵੱਲੋਂ ਇਸ ਬੱਚੇ ਦੇ ਇਲਾਜ ਦਾ ਸਾਰਾ ਖਰਚਾ ਜਿਹੜਾ ਖੁਦ ਚੁੱਕੇ ਜਾਣ ਦੀ ਜਿਹੜੀ ਆ ਉਹ ਗੱਲ ਵੀ ਆਖੀ ਗਈ ਸੀ ਤੇ ਪੰਜਾਬ ਸਰਕਾਰ ਦੇ ਵੱਲੋਂ ਇਸ ਬੱਚੇ ਦਾ ਜਿਹੜਾ ਇਲਾਜ ਵੀ ਕਰਵਾਇਆ ਜਾ ਰਿਹਾ ਸੀ। ਤਾਂ ਹੁਣ ਇਸ ਬੱਚੇ ਦੀ ਜਿਹੜੀ ਹੈ ਭਿਆਨਕ ਬਿਮਾਰੀ ਦੇ ਕਾਰਨ, ਕਿਡਨੀਆਂ ਦੀ ਬਿਮਾਰੀ ਦੇ ਕਾਰਨ ਇਸ ਬੱਚੇ ਦੀ ਮੌਤ ਹੋ ਗਈ ਹੈ। ਪਰਿਵਾਰ ਦੇ ਵਿੱਚ ਮਾਤਮ ਛਾ ਗਿਆ, ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਬੱਚੇ ਦੀ ਮੌਤ ਤੋਂ ਬਾਅਦ ਅਦਾਕਾਰ ਸੋਨੂ ਸੂਦ ਨੇ ਵੀ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਅਭਿਜੋਤ ਦੀ ਮੌਤ ਤੋਂ ਬਾਅਦ ਜਿਹੜਾ ਦੁੱਖ ਪ੍ਰਗਟ ਕੀਤਾ, ਦੁੱਖ ਜਤਾਇਆ। ਤਾਂ ਦੱਸ ਦਈਏ ਕਿ ਇਸ ਇਸ ਦੇ ਬਾਰੇ ਜਿਹੜੀ ਹੈ ਪਰਿਵਾਰਕ ਮੈਂਬਰਾਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ। ਪਰਿਵਾਰਕ ਮੈਂਬਰਾਂ ਨੇ ਰੋ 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 ਕੇ ਜਿਹੜਾ ਹੈ ਦਰਦ ਬਿਆਨ ਕੀਤਾ, ਰੋ ਰੋ ਕੇ ਸਾਰੀ ਜਿਹੜੀ ਹੈ ਘਟਨਾ ਨੂੰ ਬਿਆਨ ਹੈ ਉਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹਸਪਤਾਲ ਦੇ ਵਿੱਚ ਲੈ ਕੇ ਅਭਿਜੀਤ ਨੂੰ ਵੀ ਜੋ ਤੋਂ ਜਿਹੜਾ ਜਾ ਰਹੇ ਸੀ, ਕਿਸ ਤਰੀਕੇ ਨਾਲ ਪ੍ਰੋਬਲਮ ਸਾਹਮਣੇ ਆਈ?
ਮੇਰਾ ਨੀ ਭਾਜੀ ਜੀ ਕਰਦਾ ਬਾਤ ਕਰਨ।
ਦਾਦੀ ਦਾ ਪੋਤੇ ਨਾਲ ਬਹੁਤ ਪਿਆਰ ਹੁੰਦਾ, ਕੋਈ ਯਾਦ ਆਉਂਦੀ ਕਿਸੇ ਗੱਲ ਦੀ, ਕੀ ਕੁਝ ਕਰਨਾ ਯਾਦ ਆਉਂਦੀ ਹੋਵੇ, ਕੋਈ ਗੱਲਬਾਤ ਯਾਦ ਆਉਂਦੀ ਹੋਵੇ?
ਗੱਲਾਂ ਬਾਤਾਂ ਤੇ ਕੋ ਬਹੁਤ ਕਰਦਾ ਸੀ, ਗੱਲਾਂ ਬਾਤਾਂ ਤੇ ਇਹੀ ਕਰਦਾ ਸੀ ਵੀ ਬੀਬੀ ਘਰੇ ਚੱਲੀਏ, ਉਹ ਫਿਰ ਘਰੇ ਚੱਲੀਏ, ਮੈਂ ਠੀਕ ਹੋ ਗਿਆ, ਮੈਨੂੰ ਘਰ ਲੈ ਜਾਓ। ਘਰ ਨੂੰ ਹੀ ਬਸ ਲੋਚਦਾ ਮਰ ਗਿਆ ਵਿਚਾਰਾ। ਘਰ ਤੇ ਵਿਚਾਰੇ ਨੂੰ ਹੁਕਮ ਹੀ ਨਹੀਂ ਹੋਇਆ ਘਰ ਆਉਣ ਦਾ।
ਸੁਭਾਅ ਕਿਸ ਤਰ੍ਹਾਂ ਦਾ ਸੀ?
ਇੱਕ
ਸ਼ਰਾਰਤੀ ਸੀ?
ਬੱਚੇ ਦਾ
ਹਾਂਜੀ।
ਹਾਂ, ਸੁਭਾਅ ਤੇ ਚੰਗਾ ਸੀ ਬਹੁਤ, ਪਰ ਬਹੁਤ ਬਹੁਤ ਜ਼ਿਆਦਾ ਬੱਚਾ ਖਿਝ ਰਿਹਾ ਸੀ ਵੀ ਮੈਨੂੰ ਘਰੇ ਹੀ ਖੜੋ, ਮੈਨੂੰ ਘਰ ਹੀ ਲੈ ਜਾਓ। ਜਦੋਂ ਘਰ ਦਾ ਨਾਂ ਲਿਆ ਫਿਰ ਨਹੀਂ ਹਸਪੀਟਲ ਨਹੀਂ ਫੜ ਫੜ ਰੱਖਦੇ ਹਾਂ। ਬਹੁਤ ਜ਼ਿਆਦਾ ਹੀ ਦੌੜਦਾ ਸੀ, ਐਨ ਦੌੜ ਜਾਂਦਾ ਸੀ, ਇੱਧਰ ਨੂੰ ਮਾਰਦਾ ਸੀ, ਅੱਗੋਂ ਮੈਨੂੰ ਆਂਹਦਾ ਸੀ ਵੀ ਮੈਨੂੰ ਨਾ ਫੜੋ, ਮੈਂ ਘਰ ਨੂੰ ਹੀ ਜਾਣਾ।
ਕਿੰਨੀ ਦੇਰ ਤੋਂ ਮਾਤਾ ਜੀ ਜ਼ਿਆਦਾ ਮੁਸ਼ਕਲ ਆ ਰਹੀ ਸੀ?
ਜੀ ਆ ਤੀਜਾ ਸਾਲ ਜਾਣ ਡਿਆ।
ਠੀਕ ਹੈ ਜੀ।
ਹਾਂਜੀ, ਤੀਜਾ।
ਜਦੋਂ ਘਰੋਂ ਲੈ ਕੇ ਆਏ ਸੀ, ਅਸੀਂ ਦੇਖਿਆ ਸੀ ਤੁਹਾਡੇ ਗਲੇ ਲੱਗਾ ਸੀ। ਜਦੋਂ ਇੱਥੋਂ ਹਸਪਤਾਲ ਅਜਨਾਲੇ ਲੈ ਕੇ ਆਏ, ਡਾਕਟਰਾਂ ਕੋਲੋਂ ਵੀ ਰੋਂਦਾ ਸੀ ਕਾਫੀ ਜ਼ਿਆਦਾ।
ਹਾਂਜੀ। ਹਾਂਜੀ ਹਾਂਜੀ ਉੱਥੇ ਬੀਬੀ ਨਾਨਕੀ ਦੇ ਰਹੀ ਹਾਂ ਮੈਂ, ਉਹਦੇ ਲਾਗੇ ਹੀ ਰਹੀ ਹਾਂ।
ਕਹਿੰਦੇ ਰਹੇ ਆ ਵੀ ਤੇਰੀ ਮੰਮੀ ਨੂੰ ਬੁਲਾਈਏ ਤੇ ਰੋਣ ਲੱਗ ਪੈਂਦਾ, ਨਹੀਂ ਬੀਬੀ ਤੁਸੀਂ ਹੀ ਰਹੋ। ਫਿਰ ਗਾਂਹ ਪੀ ਜੀ ਆਈ ਲੈ ਗਏ, ਫਿਰ ਮੰਮੀ ਡੈਡੀ ਗਏ। ਫਿਰ ਮੈਂ ਵੀ ਬਿਮਾਰ ਹੋ ਗਈ, ਮੈਂ ਫਿਰ ਘਰੇ ਆ ਗਈ। ਮੈਂ ਕਿਹਾ ਪੁੱਤ ਮੈਂ ਤੇਰਾ ਇਲਾਜ ਕਰਾਉਂਦੀ ਕਰਾਉਂਦੀ ਮੈਨੂੰ ਇੱਥੇ ਕੁਛ ਹੋ ਜਾਣਾ।
ਲੱਗਦਾ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਕਾਫੀ ਪਿਆਰ ਸੀ ਪਰਿਵਾਰ ਦਾ।
ਬਹੁਤ ਹੀ ਵੱਡਾ ਘਾਟਾ ਪਿਆ ਗਿਆ, ਥੋੜ੍ਹਾ ਵੀ ਨਹੀਂ ਪਿਆ।
ਇੱਕ ਪਾਸੇ ਹੜ੍ਹਾਂ ਦਾ ਪਾਣੀ, ਦੂਜੇ ਪਾਸੇ ਕਿੱਦਾਂ ਲੈ ਕੇ ਗਏ?
ਹਾਂਜੀ ਹਾਂ, ਬਹੁਤ ਜ਼ਿਆਦਾ ਹੀ ਮੁਸ਼ਕਲ ਸੀ। ਫਿਰ ਵਿਚਾਰੇ ਬੇੜੀ 'ਚ ਆਏ, ਉਹਨਾਂ ਨੇ ਬੱਚਾ ਵੇਖਿਆ, ਫਿਰ ਉਹਨਾਂ ਨੇ ਖੜਿਆ। ਅਸੀਂ ਕਿੱਦਾਂ ਜਾ ਸਕਦੇ ਹਾਂ, ਅਸੀਂ ਕਿਸੇ ਬੰਨੇ ਤੇ ਜਾ ਨਹੀਂ ਸਕਦੇ।
ਕਿਸੇ ਸਕੂਲ ਵਗੈਰਾ ਪੜ੍ਹਦਾ ਸੀ?
ਹਾਂਜੀ, ਪਾਇਆ ਸੀ ਸਕੂਲੇ ਇੱਥੇ ਪਿੰਡ ਤਲਵੰਡੀ।
ਕਿਹੜੀ ਕਲਾਸ?
ਕਿਹੜੀ ਕਲਾਸ ਦੇ ਵਿੱਚ ਪਾਇਆ? ਤੀਸਰੀ ਕਲਾਸ ਦੇ।
ਠੀਕ ਹੈ। ਨਾ ਆ ਤੇ ਕੀ ਕਹਿਣਾ ਚਾਹੁੰਦੇ ਹੋ ਵੀ ਜੋਤ ਕਦੋਂ ਤੋਂ ਪ੍ਰੋਬਲਮ ਆ ਰਹੀ ਸੀ, ਕਿਸ ਤਰੀਕੇ ਨਾਲ?
ਭਾਜੀ ਅਭਿਜੋਤ ਸਿੰਘ ਬੱਚਾ ਜਿਹੜਾ ਚਾਰ ਸਾਲ ਤੇ ਹੋ ਗਏ ਇੱਥੇ ਆਪਾਂ ਕਰਾਉਂਦਿਆਂ ਨੂੰ ਇਲਾਜ, ਤੇ ਕੰਮ ਕਰਨੇ ਹਾਂ ਰਾਜਗੀਰੀ ਦਾ, ਜੋ ਕਮਾਉਂਦੇ ਹਾਂ ਉਹ ਲਾਈ ਜਾਂਦੇ ਹਾਂ, ਤੇ ਇਹਦੇ ਨੌ ਦਸ ਲੱਖ ਰੁਪਈਆ ਲੱਗ ਗਿਆ ਆਪਣਾ। ਤੇ ਚਲੋ ਵਿਚਾਰੇ ਦੀ ਜਿੰਨਾ ਚਿਰ ਲਿਖੀ ਸੀ ਉਹਨਾਂ ਚਿਰ ਭੋਗ ਗਿਆ। ਤੇ ਇਲਾਜ ਤੇ ਬੜਾ ਕਿਰਾਇਆ ਆਉਂਦਾ, ਇੱਥੋਂ ਆਪਾਂ ਨੂੰ ਖਾਲਸਾ ਏਡ ਵਾਲਿਆਂ ਖੜਿਆ ਸਰਕਾਰੀ ਹਸਪੀਟਲ। ਇੱਥੇ ਡਾਕਟਰਾਂ ਮੀਟਿੰਗ ਹੋਈ, ਮੀਟਿੰਗ ਕਰਕੇ ਇਹਨਾਂ ਅੰਮ੍ਰਿਤਸਰ ਬੀਬੀ ਨਾਨਕੀ ਲੈ ਗਏ। ਉੱਥੇ ਦਸ ਦਿਨ ਰੱਖਿਆ, ਛੇ ਤਰੀਕ ਤੇ ਦਾਖਲ ਕਰਵਾਇਆ ਇੱਥੇ ਅੰਮ੍ਰਿਤਸਰ ਬੀਬੀ ਨਾਨਕੀ, ਤੇ ਦਸ ਦਿਨ ਇੱਥੇ ਰੱਖਿਆ ਤੇ ਸੋ ਮੰਗਲਵਾਰ ਸਾਨੂੰ ਗਾਂਹ ਲੈ ਗਏ ਨੇ ਪੀ ਜੀ ਆਈ। ਹਾਂਜੀ, ਪੀ ਜੀ ਆਈ ਲੈ ਗਏ ਨੇ ਸਾਨੂੰ ਤਾਂ ਸਾਢੇ ਨੌ ਪੌਣੇ ਦਸ ਉਹਨਾਂ ਜਾ ਕੇ ਬੱਚਾ ਦਾਖਲ ਕਰ ਲਿਆ। ਦਾਖਲ ਕਰਕੇ ਉੱਥੇ ਇਲਾਜ ਕਰਦੇ ਰਹੇ ਨੇ। ਫਿਰ ਸੋਮਵਾਰ ਬਾਈ ਤਰੀਕ ਪੌਣੇ ਛੇ ਵਜੇ ਬੱਚਾ ਡੈਥ ਹੋ ਗਈ।
ਲੱਗਦਾ ਸਭ ਨੇ ਬਹੁਤ ਸਾਥ ਦਿੱਤਾ ਪਰ ਉਹਦੇ ਕਰਕੇ
ਹਾਂਜੀ ਹਾਂਜੀ, ਗੱਲਾਂ ਕਰਦਾ ਰਿਹਾ ਆਪਣੇ ਨਾਲ, ਡੈਡੀ ਛੁੱਟੀ ਕਦੋਂ ਮਿਲ ਜਾਣੀ? ਆਖਿਆ ਪੁੱਤ ਮਿਲ ਜਾਣੀ ਛੁੱਟੀ। ਇਹਦੀ ਮੰਮੀ ਨੂੰ ਵੀ ਪੁੱਛਿਆ, ਉਹਨੇ ਆਖਿਆ ਪੁੱਤ ਮਿਲ ਜਾਣੀ। ਬਾਅਦ 'ਚ ਜਦੋਂ ਮੈਨੂੰ ਪੁੱਛਿਆ ਵਿਚਾਰਾ ਬਾਅਦ 'ਚ ਉਹ।
ਘਰ ਆਉਣ ਦੀ ਜਿੱਦ ਕਰਦਾ ਸੀ।
ਹਾਂਜੀ ਹਾਂਜੀ, ਘਰ ਦਾ ਬੜਾ ਆਂਦਾ ਸੀ, ਘਰ ਆਂਦਾ ਸੀ ਘਰ ਹੀ ਜਾਣਾ ਮੈਂ, ਘਰ ਕਦੋਂ ਜਾਣਾ ਹੈ?
ਮੈਂ ਹਸਪਤਾਲ ਜਦੋਂ ਹਸਪਤਾਲ ਖੜਦੇ ਉਹ ਰੋਂਦਾ ਸੀ ਜਾਂ ਤੁਹਾਡੇ ਕੋਲ ਆ ਜਾਂਦਾ ਸੀ ਜਾਂ ਦਾਦੀ ਕੋਲ?
ਹਾਂਜੀ ਹਾਂਜੀ, ਫਿਰ ਮੈਂ ਤੇ ਇਹਦੀ ਮੰਮੀ ਹਾਂ ਉੱਥੇ, ਤੇ ਦਾਦੀ ਨੂੰ ਤੇ ਵਾਪਸੀ ਘੱਲਤਾ, ਇਹ ਠੀਕ ਨਹੀਂ ਸੀ, ਬਿਮਾਰ ਪੈ ਗਈ ਸੀ, ਤੇ ਆਪਾਂ ਕਿਹਾ ਤੁਸੀਂ ਵਾਪਸੀ ਚੱਲ ਜਾਓ, ਆਪਾਂ ਗਾਂਹ ਚੱਲ ਜਾਂਦੇ ਹਾਂ।
ਲੱਗਦਾ ਵੀ ਸਾਰਿਆਂ ਨੇ ਬਹੁਤ ਸਾਥ ਦਿੱਤਾ, ਪਰ ਉਹਦੀ ਕਿਸਮਤ ਹਾਰ ਗਈ।
ਹਾਂਜੀ ਹਾਂਜੀ ਭਾਜੀ, ਬਹੁਤ ਸਾਥ ਦਿੱਤਾ ਸੋਨੂੰ ਸੂਦ ਨੇ ਵੀ, ਖਾਲਸਾ ਏਡ ਵੀ, ਪ੍ਰਧਾਨ ਸੇ ਸਿਹਤ ਮੰਤਰੀ ਨੇ ਵੀ ਬੜਾ ਸਾਰਿਆਂ ਸਾਥ ਦਿੱਤਾ, ਭੈਣਾਂ ਭਰਾਵਾਂ ਵੀ ਦਿੱਤਾ। ਇਹ ਨਹੀਂ ਵੀ ਨਹੀਂ, ਸਾਰੇ ਸੰਸਾਰ ਨੇ ਬੜਾ ਦਿੱ- ਪਿਆਰ ਕੀਤਾ ਬੱਚੇ ਨੂੰ, ਸਾਥ ਬਹੁਤ ਜ਼ਿਆਦਾ ਹੀ ਦਿੱਤਾ, ਇਹ ਨਹੀਂ ਵੀ ਨਹੀਂ, ਡਾਕਟਰਾਂ ਵੀ, ਭੈਣਾਂ ਭਰਾਵਾਂ ਵੀ।
ਕਿ ਕਿਹੜੀ ਕਲਾਸ
ਪਰਮਾਤਮਾ ਦਾ ਹੁਕਮ ਨਹੀਂ ਹੋਇਆ ਜੀ।
ਨਾ ਜੀ ਨਾ, ਪਰਮਾਤਮਾ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਹਾਂਜੀ।
ਸੁਭਾਅ ਕਿਸ ਤਰ੍ਹਾਂ ਦਾ, ਜਿਸ ਤਰ੍ਹਾਂ ਬੱਚੇ ਅਕਸਰ ਸ਼ਰਾਰਤੀ ਹੁੰਦੇ ਆ?
ਹਾਂਜੀ ਹਾਂਜੀ ਭਾਈ, ਸ਼ਰਾਰਤੀ ਬੜਾ ਸੀ, ਤੀਸਰੀ ਕਲਾਸ 'ਚ ਪੜ੍ਹਦਾ ਸੀ, ਪਰ ਉਹ ਤਿੰਨ ਸਾਲ ਹੋ ਗਏ ਨਹੀਂ ਸਕੂਲੇ ਨਹੀਂ ਉਹਨੂੰ ਆਪਾਂ ਭੇਜਿਆ। ਨਮਕ ਵਾਲੀ ਚੀਜ਼ ਖਾ ਲੈਂਦਾ ਸੀ, ਉਹਦੇ ਨਾਲ ਖਾਣ ਨਾਲ ਫਿਰ ਰੁਕ ਜਾਂਦਾ ਸੀ, ਉਹਦਾ ਆਪਾਂ ਵਸਾਹ ਨਹੀਂ ਖਾਈ। ਹਾਂਜੀ ਹਾਂਜੀ। ਤੇ ਸ਼ੈਤਾਨ, ਹਾਂਜੀ, ਸ਼ੈਤਾਨ ਬਹੁਤ ਜ਼ਿਆਦਾ ਸੀ, ਬੜਾ ਵੱਡਾ ਸਾਨੂੰ ਘਾਟਾ ਪੈ ਗਿਆ।
ਬਹੁਤ ਵੱਡਾ ਘਾਟਾ।
ਸਾਰੀ ਉਮਰ ਆਪਾਂ ਉੱਠ ਨਹੀਂ ਸਕਦੇ।
ਇਸ ਵਿੱਚ ਕਦੋਂ ਤੋਂ ਪ੍ਰੋਬਲਮ ਆ ਰਹੀ ਸੀ? ਕਿਉਂਕਿ ਤੁਸੀਂ ਵੀ ਨਾਲ ਹੀ ਇਲਾਜ ਜਿਹੜਾ ਉਹਦਾ ਕਾਫੀ
ਹਾਂਜੀ, ਬੱਚੇ ਦਾ ਨਾਮ ਅਵੀਜੋਤ ਆ। ਤਾਂ ਬੱਚੇ ਨੂੰ ਅੱਜ ਤੋਂ ਤਿੰਨ ਸਾਲ ਮਤਲਬ ਕੰਪਲੀਟ ਹੋ ਗਿਆ, ਚੌਥਾ ਰਨਿੰਗ ਆ। ਤਾਂ ਪਹਿਲਾਂ ਤੋਂ ਬਹੁਤ ਮੁਸ਼ਕਲ ਆ ਰਹੀ ਸੀ। ਪਹਿਲਾਂ ਇਹਨਾਂ ਨੇ ਅਜਨਾਲੇ ਮਤਲਬ ਸੀਜ਼ਨ ਵਿੱਚ ਵੀ ਇਲਾਜ ਕਰਵਾਇਆ, ਟੈਸਟ ਵਗੈਰਾ ਕਰਵਾਏ। ਤਾਂ ਅੱਜ ਤੋਂ ਮਤਲਬ ਚਾਰ ਸਾਲ ਪਹਿਲਾਂ ਦੀ ਪਹਿਲਾਂ ਗੱਲ ਆ, ਕਿਉਂਕਿ ਚੌਥਾ ਰਨਿੰਗ ਆ। ਤਾਂ ਬਹੁਤ ਮੁਸ਼ਕਲ ਆ ਰਹੀ ਸੀ ਬੱਚੇ ਨੂੰ। ਪਹਿਲਾਂ ਇਹਨਾਂ ਨੂੰ ਲੱਗਿਆ ਕਿ ਅਸੀਂ ਅਜਨਾਲੇ ਇੱਥੋਂ ਟਰੀਟਮੈਂਟ ਕਰਾਉਂਦੇ ਹਾਂ, ਸ਼ਾਇਦ ਸਾਡੇ ਬੱਚੇ ਦਾ ਫਰਕ ਹੋ ਜਾਵੇ, ਕੁਛ ਇੰਪਰੂਵਮੈਂਟ ਬੱਚੇ ਦੇ ਸਰੀਰ 'ਤੇ ਆ ਜਾਵੇ, ਬਟ ਕੁਛ ਨਹੀਂ ਹੋਇਆ। ਫਿਰ ਇਹਨਾਂ ਨੂੰ ਚੰਡੀਗੜ੍ਹ ਲਿਜਾਇਆ ਗਿਆ ਤਾਂ ਕਿ ਬੱਚਾ ਠੀਕ ਹੋ ਜਾਏ। ਜਦੋਂ ਟਰੀਟਮੈਂਟ ਕਰਵਾ ਕੇ ਘਰੇ ਵਾਪਸ ਪਰਤਦੇ ਸੀ ਤਾਂ ਕਿ ਉਹਨਾਂ ਨੂੰ ਕੋਈ ਵੀ ਕੋਈ ਵੀ ਇੰਪਰੂਵਮੈਂਟ ਆਉਂਦੀ ਸੀ, ਸਿਰਫ ਮਹੀਨਾ, ਇੱਕ ਮੰਥ ਜਾਂ ਦੋ ਮੰਥ ਹੀ ਆਉਂਦੀ ਸੀ, ਬਾਅਦ ਵਿੱਚ ਫਿਰ ਉਹ ਉਸੇ ਤਰ੍ਹਾਂ ਹੀ ਹੋ ਜਾਂਦਾ ਸੀ ਬੱਚਾ। ਤਾਂ ਇਹਨਾਂ ਨੇ ਬਹੁਤ ਔਖਾ ਟਾਈਮ ਦੇਖਿਆ। ਜਿਵੇਂ ਉਹਨਾਂ ਨੇ ਇੱਕ ਤਰ੍ਹਾਂ ਦਾ ਅਸੀਂ ਪਰਹੇਜ਼ ਕਹਿ ਸਕਦੇ ਹਾਂ, ਪਰਹੇਜ਼ ਵੀ ਦੱਸਿਆ ਸੀ ਇਹ ਬੱਚੇ ਨੂੰ ਨਹੀਂ ਖਾਣਾ, ਇਹ ਨਹੀਂ। ਬੱਚੇ ਨੇ ਤਾਂ ਨਾਲ ਦੁੱਖ ਸਹਿਆ, ਬਟ ਮਾਂ ਪਿਓ ਨੇ ਜ਼ਿਆਦਾ ਸਹਿਆ। ਜਿਵੇਂ ਕਿ ਉਹਨਾਂ ਨੇ ਕਿਹਾ ਕਿ ਇਹ ਨਹੀਂ ਖਾਣਾ, ਮ- ਘਰੇ ਕੋਈ ਚੀਜ਼ ਉਹ ਨਹੀਂ ਸੀ ਬਣਦੀ। ਜਿਵੇਂ ਨਮਕ ਵਾਲੀ ਚੀਜ਼ ਉਹ ਨਾ ਮਾਂ ਪਿਓ ਖਾਂਦਾ ਸੀ, ਨਾ ਬੱਚਾ ਖਾਂਦਾ ਸੀ, ਕਿਉਂਕਿ ਬੱਚਾ ਫਿਰ ਜਿੱਦ ਕਰਦਾ ਸੀ ਮੈਂ ਵੀ ਉਹੀ ਖਾਣੀ ਆ। ਤਾਂ ਬੱਚੇ ਨੇ ਵੀ ਬਹੁਤ ਦੁੱਖ ਦੇਖਿਆ, ਤਾਂ ਪਰਿਵਾਰ ਨੇ ਵੀ ਬਹੁਤ ਦੇਖਿਆ, ਕਿਉਂਕਿ ਜੋ ਘਰੇ ਬਣਦਾ ਸੀ ਉਹੀ ਸਭ ਨੂੰ ਖਾਣਾ ਪੈਂਦਾ ਸੀ।
ਤੁਸੀਂ ਘਰ ਦੇ ਵਿੱਚ ਸੀ ਜਦੋਂ ਹੜ੍ਹ ਆ ਗਏ, ਤਾਂ ਫਿਰ ਕਿਸ ਤਰੀਕੇ ਦੇ ਨਾਲ ਰੈਸਕਿਊ ਕਰਕੇ ਜਿਹੜਾ ਭੇਜਿਆ ਗਿਆ?
ਹਾਂਜੀ।
ਕਿਉਂਕਿ ਤੁਸੀਂ ਨਾਲ ਸੀ ਜਦੋਂ ਲੈ ਕੇ ਗਏ, ਫਿਰ ਹਸਪੀਟਲ 'ਚ ਡਾਕਟਰਾਂ ਦੀ ਟੀਮ ਆ ਗਈ, ਕਿਸ ਤਰੀਕੇ ਨਾਲ?
ਹਾਂਜੀ। ਜਿਸ ਦਿਨ ਲਿਜਾਇਆ ਗਿਆ ਮੈਂ ਵੀ ਨਾਲ ਹੀ ਸੀ। ਪਹਿਲਾਂ ਤਾਂ ਖਾਲਸਾ ਏਡ ਵਾਲੇ ਸਾਡੇ ਘਰੇ ਆਏ ਤਾਂ ਉਹਨਾਂ ਨੇ ਦੇਖਿਆ ਬੱਚੇ ਦੀ ਕੰਡੀਸ਼ਨ ਬਹੁਤ ਮਤਲਬ ਬੁਰੇ ਤਰ੍ਹਾਂ ਦੇ ਹਾਲਾਤ ਆ, ਤਾਂ ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ, ਇੱਥੋਂ ਤੱਕ ਵੀ ਕਿ ਅੱਜ ਵੀ ਹੈਲਪ ਕਰ ਰਹੇ ਆ। ਜਿਸ ਦਿਨ ਬੱਚੇ ਦੀ ਡੈਥ ਹੋਈ ਉਸ ਦਿਨ ਵੀ ਆਏ ਸੀ ਘਰੇ। ਤਾਂ ਉਹਨਾਂ ਨੇ ਇੱਥੋਂ ਸਾਨੂੰ ਲੈ ਕੇ ਲਿਜਾਇਆ ਗਿਆ, ਅਗਨੀ ਬੋਰਡ 'ਤੇ ਲੈ ਕੇ ਗਏ, ਤਾਂ ਅੱਗੇ ਡਾਕਟਰ ਦੀ ਗੱਡੀਆਂ ਲੱਗੀਆਂ ਸੀ, ਉਹਨਾਂ ਨੇ ਫਿਰ ਅੱਗੇ ਸਾਨੂੰ ਖੜ੍ਹਿਆ। ਤਾਂ ਟਰੀਟਮੈਂਟ ਵਧੀਆ ਚੱਲ ਰਿਹਾ ਸੀ ਬੱਚੇ ਨੇ, ਟਰੀਟਮੈਂਟ ਬੱਚੇ ਦਾ ਵਧੀਆ ਚੱਲ ਰਿਹਾ ਸੀ। ਪਹਿਲਾਂ ਅਜਨਾਲੇ ਖੜ੍ਹਿਆ, ਫਿਰ ਉੱਥੋਂ ਅੰਮ੍ਰਿਤਸਰ ਲੈ ਗਏ, ਅੰਮ੍ਰਿਤਸਰ ਤੋਂ ਫਿਰ ਪੀ ਜੀ ਆਈ ਸਾਨੂੰ ਭੇ- ਭੇਜਿਆ ਗਿਆ।
cm ਨੇ ਵੀ ਟਵੀਟ ਕੀਤਾ ਸੀ, ਤੁਸੀਂ ਦੇਖਿਆ ਸੀ ਉਦੋਂ ਵੀ ਤੁਸੀਂ ਸੀ
ਹਾਂਜੀ, ਸੋਨੂੰ ਸੂਦ ਜੀ ਨੇ ਵੀ ਕਿਹਾ ਕਿਹਾ ਸੀ, ਸੀ ਐਮ ਸੀ ਐਮ ਨੇ ਵੀ ਕਿਹਾ ਸੀ, ਜੋ ਕਿ ਉਹਨਾਂ ਨੇ ਕਿਹਾ ਸੀ ਅਸੀਂ ਇਲਾਜ ਕਰਾਵਾਂਗੇ, ਤਾਂ ਕਿ ਸਿਹਤ ਮੰਤਰੀ ਵੀ ਅੰਮ੍ਰਿਤਸਰ ਪਹੁੰਚੇ ਸੀ, ਉਹਨਾਂ ਨੇ ਵੀ ਉੱਥੇ ਕਿਹਾ ਸੀ ਕਿ ਜਿਸ ਚੀਜ਼ ਦੀ ਲੋੜ ਆ ਅਸੀਂ ਬੱਚੇ ਦੇ ਨਾਲ ਨਾਲ ਖੜ੍ਹੇ ਹਾਂ। ਅੱਜ ਨਹੀਂ, ਮਤਲਬ ਜਿੰਨਾ ਟਾਈਮ ਟਰੀਟਮੈਂਟ ਚੱਲੂਗਾ ਅਸੀਂ ਪੂਰੀ ਬੱਚੇ ਦੀ ਹੈਲਪ ਕਰਾਂਗੇ। ਬਟ ਹੁਣ ਤਾਂ ਉਮੀਦ ਬਹੁਤ ਸੀ, ਉਮੀਦ ਹੀ ਹੁਣ ਤਾਂ ਟੁੱਟ ਗਈ ਸਾਰੀ।
ਲੱਗਦਾ ਇਲਾਜ ਪੂਰਾ ਪਰਿਵਾਰ ਨੇ ਕਰਵਾਇਆ, ਸਾਰਿਆਂ ਨੇ ਸਾਥ ਦਿੱਤਾ, ਪਰ ਉਹਦੇ ਕਰਮਾਂ ਦੇ ਵਿੱਚ।
ਹਾਂਜੀ, ਕੁਦਰਤ ਨੂੰ ਕੁਛ ਹੋਰ ਮਨਜ਼ੂਰ ਸੀ। ਜਾਂਦਾ ਜਾਂਦਾ ਇਹ ਤੱਕ ਕਿ ਆਪਣੀ ਕਿੱਥੋਂ ਤੱਕ ਖਬਰ ਪਹੁੰਚ ਗਈ, ਬਟ ਹੁਣ ਹੈਲਪ ਹੋਣ ਲੱਗੀ ਸੀ ਸਾਡੀ। ਇਹ ਸੀ ਕਿ ਸਾਡੇ ਘਰ ਦੇ ਵੀ ਹਾਲਾਤ ਸਹੀ ਹੋ ਜਾਣਗੇ, ਬਟ ਹੁਣ ਤਾਂ ਬੱਚਾ ਹੀ ਨਹੀਂ ਇੱਥੇ ਦੁਨੀਆ 'ਚ ਰਿਹਾ।
ਦੁੱਖ ਹੋ ਰਿਹਾ ਕਿ ਉਹਨੇ ਇੰਨਾ ਸਮਾਂ ਬਿਤਾਇਆ ਤੇ ਅੱਜ ਜਿਹੜਾ ਪਰਿਵਾਰ ਦੇ ਵਿੱਚ
ਬਹੁਤ ਦੁੱਖ ਹੋ ਰਿਹਾ, ਮਤਲਬ ਬਹੁਤ ਜ਼ਿਆਦਾ, ਪੂਰੇ ਇੱਕ ਨੂੰ ਨਹੀਂ ਪੂਰੇ ਪਰਿਵਾਰ ਨੂੰ, ਮਤਲਬ ਜੋ ਸਾਡੇ ਰਿਸ਼ਤੇਦਾਰ ਆ ਉਹ ਵੀ ਖੁਦ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਇਹ ਕੀ ਹੋ ਗਿਆ। ਹੁਣ ਤਾਂ ਪੂਰੀ ਉਮੀਦ ਸੀ ਸਾਰਿਆਂ ਨੂੰ ਕਿ ਹੁਣ ਬੱਚਾ ਠੀਕ ਹੋ ਕੇ ਘਰੇ ਪਹੁੰਚੂਗਾ।
ਸੋਨੂੰ ਸੂਦ ਨੇ ਪਾਇਆ ਕਿ ਤੁਹਾਡੇ ਪਰਿਵਾਰ ਦੇ ਨਾਲ ਖੜਾ ਰਹੂੰਗਾ ਮੈਂ।
ਦੇ ਨਾਲ ਖੜੇ।
ਹਾਂਜੀ, ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਦੇ ਨਾਲ, ਉਹਨਾਂ ਨੇ ਉਸ ਦਿਨ ਕਾਲ ਵੀ ਕੀਤੀ ਸੀ ਬਟ ਅਸੀਂ ਅਟੈਂਡ ਨਹੀਂ ਕਰ ਪਾਏ। ਤਾਂ ਉਹ ਕਹਿ ਰਹੇ ਸੀ ਕਿ ਅਸੀਂ ਘਰੇ ਵੀ ਆਉਣਾ ਵਾ, ਹੁਣ ਪਤਾ ਨਹੀਂ ਕਿਸ ਦਿਨ ਆਉਂਦੇ ਆ, ਬਟ ਉਹਨਾਂ ਨੇ ਇਹ ਕਿਹਾ ਕਿ ਅਸੀਂ ਮਤਲਬ ਤੁਹਾਡੇ ਨਾਲ ਖੜ੍ਹੇ ਹਾਂ।
ਤਾਂ ਤੁਹਾਨੂੰ ਦੱਸ ਦਈਏ ਕਿ ਇਹ ਬੱਚਾ ਅਜਨਾਲੇ ਦੇ ਪਿੰਡ ਤਲਵੰਡੀ ਰਾਏ ਦਾਦੂਕੇ ਦਾ ਰਹਿਣ ਵਾਲਾ ਸੀ। ਅੱਠ ਸਾਲ ਦੇ ਇਸ ਬੱਚੇ ਦੀ ਉਮਰ ਸੀ। ਤਾਂ ਇਹ ਛੋਟੀ ਉਮਰ ਦੇ ਵਿੱਚ ਇੱਕ ਭਿਆਨਕ ਬਿਮਾਰੀ ਦਾ ਜਿਹੜਾ ਸ਼ਿਕਾਰ ਹੋ ਜਾਂਦਾ ਹੈ, ਕਿਡਨੀਆਂ ਦੀ ਬਿਮਾਰੀ ਬੱਚੇ ਨੂੰ ਲੱਗ ਜਾਂਦੀ ਹੈ। ਇਸ ਦਾ ਕਾਫੀ ਸਮੇਂ ਤੋਂ ਇਲਾਜ ਚੱਲ ਰਿਹਾ ਸੀ। ਹੜ੍ਹਾਂ ਦੀ ਸਥਿਤੀ ਦੇ ਵਿੱਚ ਇਹ ਪਿੰਡ ਦੇ ਵਿੱਚ ਹੀ ਫਸ ਜਾਂਦਾ ਤਾਂ ਇਹ ਇਲਾਜ ਤੋਂ ਜਿਹੜਾ ਵਾਂਝਾ ਰਹਿ ਜਾਂਦਾ। ਬਾਅਦ ਦੇ ਵਿੱਚ ਰੈਸਕਿਊ ਟੀਮਾਂ ਦੇ ਵੱਲੋਂ ਇਸ ਨੂੰ ਰੈਸਕਿਊ ਕਰਕੇ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ, ਜਿਸ ਤੋਂ ਬਾਅਦ ਇਸ ਦੀ ਹਾਲਤ ਦੇ ਵਿੱਚ ਸੁਧਾਰ ਵੀ ਹੁੰਦਾ, ਪਰ ਕਿਡਨੀ ਦੀ ਭਿਆਨਕ ਬਿਮਾਰੀ ਦੇ ਨਾਲ ਇਹ ਬੱਚਾ ਜਿਹੜਾ ਹੈ ਆਪਣੀ ਜ਼ਿੰਦਗੀ ਜਿਹੜਾ ਉਹ ਛੋਟੀ ਉਮਰ ਦੇ ਵਿੱਚ ਹੀ ਗਵਾ ਦਿੰਦਾ। ਤਾਂ ਹੁਣ ਇਸ ਬੱਚੇ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ, ਤਾਂ ਪਰਿਵਾਰ ਦਾ ਰੋ ਰੋ ਕੇ ਜਿਹੜਾ ਬੁਰਾ ਹਾਲ ਹੋ ਗਿਆ।